ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਹੁਤ ਹੀ ਪੁਰਾਣਾ ਕਿਲ੍ਹਾ ਵਾ, ਕਿਸੇ ਪਹਾੜੀ ਤੇ ਨਹੀਂ ਬਣਿਆ ਹੋਇਆ ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਦੋਸਤੋ, ਸ਼ੁਰੂਆਤ ਹੈ ਤੁਹਾਡਾ ਅੱਜ ਨਵੇਂ ਦਿਨ ਨਵੇਂ ਵਲੌਗ ਦੇ ਨਾਲ। ਕੱਲ੍ਹ ਰਾਤੀ ਅਸੀਂ ਇੱਥੇ ਪਹੁੰਚੇ ਸੀਗੇ ਰਾਤੀ 9, 9:30 ਵਜੇ। ਇਹ ਗੁਰਦੁਆਰਾ ਸਾਹਿਬ ਹੈ ਰਾਣੀ ਬਾਜ਼ਾਰ, ਬਹੁਤ ਹੀ ਵਧੀਆ ਗੁਰਦੁਆਰਾ। ਅਕੋਮੋਡੇਸ਼ਨ ਮਿਲ ਗਈ ਸੀਗੀ ਬਹੁਤ ਵਧੀਆ, ਤੇ ਬਾਬਾ ਜੀ ਦਾ ਨੰਬਰ ਵੀ ਲੈ ਲਿਆ, ਮੈਂ ਤੁਹਾਨੂੰ ਸਕਰੀਨ ਤੇ ਸਕਰੋਲ ਕਰ ਦੂੰਗਾ। ਤਾਂ ਜੇ ਕਿਸੇ ਨੇ ਸੰਗਤ ਨੇ ਪੰਜਾਬ ਤੋਂ ਆਉਣਾ, ਉਹਨਾਂ ਵਾਸਤੇ ਬਹੁਤ ਵਧੀਆ। bikaner ਐਂਟਰ ਕਰਦੇ ਸਾਰ ਹੀ ਗੁਰਦੁਆਰਾ ਸਾਹਿਬ ਹੈ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਬੋਲੋ ਜੀ ਸਤਿਨਾਮ ਸ੍ਰੀ ਵਾਹਿਗੁਰੂ।
ਹੁਣ ਅਸੀਂ ਜਾ ਰਹੇ ਹਾਂ ਜੀ bikaner ਨੂੰ ਐਕਸਪਲੋਰ ਕਰਨ ਵਾਸਤੇ। ਦੇਖਦੇ ਹਾਂ ਕਿਹੜੀ ਕਿਹੜੀ ਜਗ੍ਹਾ ਇੱਥੇ ਕੀ ਕੁਛ ਹੈਗਾ ਵਾ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਇੱਥੋਂ 60 ਕਿਲੋਮੀਟਰ ਇੱਕ ਗੁਰਦੁਆਰਾ ਸਾਹਿਬ ਹੈ ਗੁਰੂ ਨਾਨਕ ਦੇਵ ਜੀ ਦਾ ਹਿਸਟੋਰੀਕਲ, ਅਸੀਂ ਉੱਧਰ ਦਰਸ਼ਨ ਕਰਨ ਜਾ ਰਹੇ ਹਾਂ ਤੇ ਉਮੀਦ ਕਰਦੇ ਹਾਂ ਵੀ ਤੁਹਾਨੂੰ ਇਹ ਸਫ਼ਰ ਸਾਡਾ ਵਧੀਆ ਲੱਗੂਗਾ। ਦੋਸਤੋ, ਅਸੀਂ ਪਹੁੰਚ ਗਏ ਹਾਂ ਜੀ bikaner ਦੇ ਜੂਨਾਗੜ੍ਹ ਕਿਲ੍ਹਾ ਦੇ ਵਿੱਚ। ਇਹ ਬਹੁਤ ਹੀ ਪੁਰਾਣਾ ਕਿਲ੍ਹਾ ਵਾ, ਕਿਸੇ ਪਹਾੜੀ ਤੇ ਨਹੀਂ ਬਣਿਆ ਹੋਇਆ, ਬਿਲਕੁਲ ਸਮਤਲ ਮੈਦਾਨ ਹੈ। ਬਹੁਤ ਵਿਸ਼ਾਲ ਤੇ ਵੱਡਾ ਕਿਲ੍ਹਾ ਹੈ। ਤੇ ਦੇਖੋ ਪਿੱਛੇ ਤੁਸੀਂ ਦੇਖ ਸਕਦੇ ਹੋ ਕਿੱਡੀ ਵੱਡੀ ਬਿਲਡਿੰਗ ਹੈ ਜੀ। ਇਹ ਕਿਲ੍ਹੇ ਦੇ ਵਿੱਚ ਇੱਕ ਤਲਾਬ ਜਿਹਾ ਬਣਿਆ ਜੀ, ਪਤਾ ਨਹੀਂ ਇਹ ਮੱਛੀਆਂ ਪਾਲਣ ਵਾਸਤੇ ਆ ਕਿ ਜਾਂ ਇੱਥੇ ਇਸ਼ਨਾਨ ਪਾਣੀ ਕਰਨ ਵਾਸਤੇ ਆ, ਇਹਦੇ ਬਾਰੇ ਸਾਨੂੰ ਕੁਛ ਨਹੀਂ ਪਤਾ। ਸਾਹਮਣੇ ਇੱਕ ਛੋਟਾ ਜਿਹਾ ਕੁਆਟਰ ਹੈ।
ਲੱਗਦਾ ਕੋਈ ਰਾਜੇ ਦੇ ਸੇਵਾਦਾਰ ਵਗੈਰਾ ਦਾ, ਜਿਸ ਤਰ੍ਹਾਂ ਕੋਈ ਕਲੋਨੀ ਟਾਈਪ ਹੁੰਦਾ ਨਾ, ਉਸ ਤਰ੍ਹਾਂ ਦਾ ਹੈਗਾ। ਉਹ ਸਾਹਮਣੇ ਜੰਗਲ ਪਾਣੀ ਦਾ ਪ੍ਰੋਗਰਾਮ ਹੈ ਜੀ। ਪਾਈਪ ਲੱਗੇ ਹੋਏ, ਸਾਰਾ ਕੁਛ ਹੀ ਸਿਸਟਮ, ਪਤਾ ਨਹੀਂ ਇਹ ਕਿਸ ਚੀਜ਼ ਨਾਲ ਕਨੈਕਟਡ ਹੈ। ਕਾਫੀ ਪਾਈਪ ਲੱਗੇ ਨੇ ਬਾਹਰ ਸਾਈਡ। ਬੜੀ ਸ਼ਾਂਤੀ ਹੈ ਜੀ। ਪਾਣੀ ਬਹੁਤ ਹੀ ਗੰਦਾ ਵਾ। ਹੁਣ ਇਹ ਨਹੀਂ ਪਤਾ ਇਹ ਕਿਸ ਪਰਪਸ ਵਾਸਤੇ ਸਟੋਰ ਕੀਤਾ ਗਿਆ। ਵੈਸੇ ਤੁਹਾਨੂੰ ਮੈਂ ਦੱਸ ਦਿਆਂ, 150 ਰੁਪਏ ਦੀ ਐਂਟਰੀ ਫੀਸ ਹੈ ਜੀ ਇਸ ਕਿਲ੍ਹੇ ਦੀ, ਤੇ 50 ਰੁਪਏ ਪਾਰਕਿੰਗ ਹੈ, ਕਾਰ ਪਾਰਕਿੰਗ। ਬਹੁਤ ਹੀ ਵਿਸ਼ਾਲ ਕਿਲ੍ਹਾ, ਬਹੁਤ ਹੀ ਵੱਡਾ ਖੁੱਲ੍ਹੀ ਗਰਾਊਂਡ ਹੈ। ਬਾਕੀ ਅੱਗੇ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ ਜੀ। ਦੋਸਤੋ, ਇਹ ਸੀਗਾ ਕਿਲ੍ਹਾ ਜੂਨਾਗੜ੍ਹ bikaner। ਕੁਛ ਰਿਸਟ੍ਰਿਕਸ਼ਨ ਕਰਕੇ ਅੰਦਰ ਸਾਨੂੰ ਵੀਡੀਓ ਨਹੀਂ ਬਣਾਉਣ ਦਿੱਤੀ ਗਈ। ਬਹੁਤ ਸੋਹਣਾ ਅੰਦਰ ਸੀਗਾ ਬਣਿਆ ਸੀਗਾ ਤੇ ਹੁਣ ਅਸੀਂ ਕਿਲ੍ਹਾ ਘੁੰਮ ਕੇ ਬਾਹਰ ਆਏ ਹਾਂ। ਇਹ ਛੋਟਾ ਜਿਹਾ ਇੱਕ ਰਿਫਰੈਸ਼ਮੈਂਟ ਏਰੀਆ ਵਾ। ਇੱਥੇ ਚਾਹ ਦਾ ਕੱਪ 150 ਰੁਪਏ ਦਾ ਵਾ। ਪਹਿਲਾਂ ਸੋਚਿਆ ਸੀ ਚਾਹ ਪੀਂਦੇ ਹਾਂ, ਪਰ ਫਿਰ ਸੋਚਿਆ ਵੀ ਵੇਸਟੇਜ ਆਫ ਮਨੀ ਹੈ, ਤੇ ਕਿਤੇ ਬਾਹਰ ਜਾ ਕੇ ਪੀਂਦੇ ਹਾਂ ਢਾਬੇ ਢੁੱਬੇ 'ਤੇ। ਮੇਰੇ ਪਿੱਛੇ ਮਿਊਜ਼ੀਅਮ ਹੈ। ਬਹੁਤ ਹੀ ਵਿਸ਼ਾਲ ਕਿਲ੍ਹਾ ਵਾ। ਇਸ ਕਿਲ੍ਹੇ ਨੂੰ ਬਣਨ 'ਚ ਪੂਰੇ 300 ਸਾਲ ਲੱਗੇ ਸੀਗੇ। ਤੇ 150 ਰੁਪਏ ਐਂਟਰੀ, ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਾ। 50 ਰੁਪਏ ਕਾਰ ਪਾਰਕਿੰਗ ਆ। ਠੀਕ ਹੈ, ਓਕੇ ਆ, ਵਧੀਆ ਦੇਖਣ ਨੂੰ, ਸਾਫ ਸੁਥਰਾ।
ਹਾਂਜੀ ਦੋਸਤੋ, ਅਸੀਂ ਜਾ ਰਹੇ ਹਾਂ ਜੀ ਹੁਣ ਕੋਲਾਇਤ, bikaner ਤੋਂ ਜਸਟ 46 ਕਿਲੋਮੀਟਰ। ਉੱਥੇ ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਹੈ, ਦਰਸ਼ਨ ਕਰਨ ਜਾ ਰਹੇ ਹਾਂ ਜੀ। ਇਹ ਹੈਗੇ ਆ ਸਰ ਜੈਸਲਮੇਰ ਰੋਡ।
ਬਾਰਡਰ ਫਿਲਮ ਦਾ ਮੈਨੂੰ ਇੱਕ ਡਾਇਲੌਗ ਯਾਦ ਆ ਗਿਆ, ਕਹਿੰਦਾ, "सुबह का नाश्ता जैसलमेर में होगा, दोपहर का खाना जयपुर में और रात का खाना दिल्ली में।" ਦੇਖਦੇ ਹਾਂ ਜੀ, ਸਵੇਰ ਦਾ ਨਾਸ਼ਤਾ ਤਾਂ ਕੀਤਾ ਨਹੀਂ ਅਸੀਂ। ਦੇਖਦੇ ਹਾਂ ਕਿੱਥੇ ਜਾ ਕੇ ਦਾਣਾ ਪਾਣੀ ਨਸੀਬ ਹੁੰਦਾ। ਸਭ ਦਾਣੇ ਪਾਣੀ ਦੀ ਖੇਡ ਆ ਜੀ। ਪੰਛੀ ਉੱਡ ਉੱਡ ਕੇ ਆ ਜਾਂਦੇ ਆ ਇੰਨੀ ਇੰਨੀ ਦੂਰ ਦਾਣਾ ਪਾਣੀ ਚੁਗਣ। ਇਹ ਹੈ ਜੀ bikaner ਦਾ ਏਅਰਪੋਰਟ, ਬਿਲਕੁਲ ਡੈਜ਼ਰਟ ਦੇ ਵਿੱਚ ਬਣਿਆ ਹੋਇਆ। ਸੜਕ ਬਹੁਤ ਸ਼ਾਨਦਾਰ ਹੈ ਜੀ। ਸੱਜੇ ਪਾਸੇ ਏਅਰਪੋਰਟ ਹੈ। ਤਕਰੀਬਨ ਤਕਰੀਬਨ 8-10 ਕਿਲੋਮੀਟਰ ਆ ਦੂਰ ਮੇਰੇ ਖਿਆਲ 'ਚ bikaner ਤੋਂ। ਜੈਸਲਮੇਰ 314। ਇਹ ਰੇਲਵੇ ਟਰੈਕ ਹੈ ਜੀ। ਸਾਹਮਣੇ ਕਿੱਡੇ ਕਿੱਡੇ ਵੱਡੇ ਟਿੱਲੇ ਨਜ਼ਰ ਆ ਰਹੇ ਰੇਤ ਦੇ।
ਵਾਹਿਗੁਰੂ ਜੀ, ਅਸੀਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਕੁਆਇਤ ਸਾਹਿਬ। ਲੰਗਰ ਪਾਣੀ ਛਕ ਲਿਆ ਜੀ। ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਤੁਹਾਨੂੰ ਮੈਂ ਦਰਸ਼ਨ ਕਰਾ ਰਿਹਾ। ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ ਜੀ। ਸੱਚੇ ਪਾਤਸ਼ਾਹ, ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਇਹ ਗੁਰਦੁਆਰਾ ਸਾਹਿਬ ਕੁਆਇਤ ਸਾਹਿਬ, ਜੋ ਕਿ bikaner ਤੋਂ ਤਕਰੀਬਨ ਤਕਰੀਬਨ 53 ਕਿਲੋਮੀਟਰ ਹੈ ਜੀ। ਆ ਇੱਧਰੋਂ ਮੇਨ ਰਸਤਾ ਆਉਂਦਾ। ਆਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ, ਸਾਹਮਣੇ ਲੰਗਰ ਹਾਲ ਹੈ ਜੀ। ਉਹ ਪਿਛਲੇ ਪਾਸੇ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਰਿਹਾਇਸ਼ ਹੈ। ਗੁਰਦੁਆਰਾ ਦੇ ਸਾਹਮਣੇ ਬਹੁਤ ਹੀ ਵਿਸ਼ਾਲ ਇੱਕ ਝੀਲ ਨੁਮਾ ਜਿਹੜਾ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਘਾਟ ਹੈ ਜੀ। ਕਹਿੰਦੇ ਆ ਜੀ ਇਹ ਕੋਈ ਮਹਾਰਿਸ਼ੀ ਕਪਿਲ ਹੋਏ ਸੀਗੇ, ਇਹ ਉਹਨਾਂ ਦਾ ਘਾਟ ਆ ਜੀ, ਬੜਾ ਮਸ਼ਹੂਰ ਹੈ। ਇੱਥੇ ਤਕਰੀਬਨ ਤਕਰੀਬਨ ਨਾ ਬਣੇ ਹੋਏ ਨੇ ਇਸ਼ਨਾਨ ਕਰਨ ਵਾਸਤੇ ਕੁੰਡ ਬਣੇ ਹੋਏ ਨੇ। ਇਹ ਘੱਟੋ ਘੱਟ 1.5-2 ਕਿਲੋਮੀਟਰ ਦਾ ਏਰੀਆ ਜੀ ਸਾਰਾ ਹੀ। ਝੀਲ ਦੇ ਵਿੱਚ ਪਾਣੀ ਇੰਨਾ ਸਾਫ਼ ਨਹੀਂ ਹੈਗਾ। ਕਮਲ ਦੇ ਫੁੱਲ ਖਿੜੇ ਨੇ ਬਹੁਤ ਦੂਰ ਤੱਕ ਦੇਖੋ।
ਇਹ ਸਾਰਾ ਘਾਟ ਹੈ ਜੀ ਤੇ ਅਲੱਗ-ਅਲੱਗ ਪੁਆਇੰਟ ਬਣੇ ਨੇ ਇਸ਼ਨਾਨ ਕਰਨ ਵਾਲੇ। ਸਾਹਮਣੇ ਇੱਕ ਮੰਦਿਰ ਵੀ ਨਜ਼ਰ ਆ ਰਿਹਾ। ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਆਏ ਸੀ, ਇੱਥੇ ਜੈਨੀਆਂ ਦੇ ਜਿਹੜੇ ਪੈਰੋਕਾਰ ਸੀਗੇ, ਉਹਨਾਂ ਨਾਲ ਉਹਨਾਂ ਦੀ ਦੋਸਤੀ ਹੋਈ ਸੀ। ਇਹ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਜੀ। ਸਾਹਮਣੇ ਜਿਹੜੀ ਬਿਲਡਿੰਗ ਨਜ਼ਰ ਆ ਰਹੀ ਹੈ, ਉਹ ਰਿਹਾਇਸ਼ ਹੈ ਗੁਰਦੁਆਰਾ ਸਾਹਿਬ ਦੀ। ਇੱਥੇ ਤੁਸੀਂ ਰਾਤ ਨੂੰ ਸਟੇ ਵੀ ਕਰ ਸਕਦੇ ਹੋ। bikaner ਤੋਂ ਲੈ ਕੇ ਗੁਰਦੁਆਰਾ ਸਾਹਿਬ ਦਾ ਸਫ਼ਰ ਤਾਂ ਬਹੁਤ ਵਧੀਆ, ਰੋਡ ਕਨੈਕਟੀਵਿਟੀ ਬਹੁਤ ਵਧੀਆ ਵਾ, ਪਰ ਆਲੇ ਦੁਆਲੇ ਕੁਛ ਹੈ ਨਹੀਂ। ਸਿੱਖ ਸੰਗਤਾਂ ਆਪਣੀਆਂ ਬਹੁਤ ਜ਼ਿਆਦਾ ਆਉਂਦੀਆਂ ਨੇ ਇੱਥੇ ਮੱਥਾ ਟੇਕਣ।
ਵਾਹਿਗੁਰੂ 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 ਵਾਹਿਗੁਰੂ।